ਪੁਰ ਸਾਹਿਬ ਆਉਣ ਦਾ ਮਕਸਦ ਹੈਗਾ ਕਿਉਂਕਿ ਰਾਣਾ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਵੋਟ ਚੋਰ ਗੱਦੀ ਛੋੜ ਦਸਤਖਤ ਅਭਿਆਨ ਜਿਹੜੀ ਪੰਜਾਬ ਦੇ ਵਿੱਚ ਭੂਪੇਸ਼ ਬਘੇਲ ਜੀ ਨੇ ਪਹਿਲੀ ਤਰੀਕ ਨੂੰ ਸ਼ੁਰੂਆਤ ਕੀਤੀ ਹੈ, ਉਹਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਪਿੰਡ-ਪਿੰਡ, ਬੂਥ-ਬੂਥ ਤੇ ਇਸ ਅਭਿਆਨ ਨੂੰ ਲੈ ਕੇ ਜਾਣਾ ਹੈ ਔਰ ਲੋਕਾਂ ਨੂੰ ਵੋਟ ਚੋਰੀ ਦੇ ਬਾਰੇ ਦੱਸ ਕੇ ਕਿ ਕਿਸ ਪ੍ਰਕਾਰ ਬੀਜੇਪੀ ਨੇ ਵੋਟਾਂ ਚੋਰੀ ਕਰਕੇ ਦੇਸ਼ ਦੇ ਅੰਦਰ ਰਾਜ ਬਣਾਇਆ, ਸਰਕਾਰਾਂ ਬਣਾਈਆਂ, ਜਿਹਦਾ ਪਰਦਾਫਾਸ਼ ਸਾਡੇ ਰਾਹੁਲ ਗਾਂਧੀ ਜੀ ਨੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਤਹਿਤ ਆਪਣੀ ਪ੍ਰੈਸ ਕਾਨਫਰੰਸ ਦਿੱਤਾ। ਉਹਦੀ ਲੜਾਈ ਰਾਹੁਲ ਗਾਂਧੀ ਨੇ ਪੈਦਲ ਯਾਤਰਾ ਕਰਕੇ ਬਿਹਾਰ ਦੇ ਵਿੱਚ ਵੀ ਲੜ ਰਹੇ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਗ੍ਹਾ ਤੇ ਜੋ ਘਟਨਾਕ੍ਰਮ ਹੋਏ, ਚਾਹੇ ਉਹ ਮਹਾਰਾਸ਼ਟਰ 70 ਲੱਖ ਵੋਟ ਕੱਟ ਦਿੱਤੀ ਗਈ, ਚਾਹੇ ਉਹ ਬਿਹਾਰ ਦੇ ਵਿੱਚ ਵੋਟਾਂ ਕੱਟਣ ਦਾ ਪ੍ਰੋਸੀਜਰ ਚੱਲ ਰਿਹਾ ਹੈ, ਚਾਹੇ ਹਰਿਆਣਾ ਲੁੱਟਿਆ, ਛੱਤੀਸਗੜ੍ਹ ਲੁੱਟਿਆ, ਮੱਧ ਪ੍ਰਦੇਸ਼ ਲੁੱਟਿਆ, ਚਾਹੇ ਤੀਜੀ ਵਾਰੀ ਹਿੰਦੁਸਤਾਨ ਦੀ ਸਰਕਾਰ ਲੁੱਟੀ। ਇਹ ਸਰਕਾਰ ਵੋਟ ਚੋਰੀ ਦੇ ਕਾਰਨ ਇਹਨਾਂ ਨੇ ਬਣਾਈ ਹੈ, ਅਦਰਵਾਈਜ਼ ਇਹ ਸਰਕਾਰ ਬਣਨੀ ਨਹੀਂ ਸੀ। ਸਾਨੂੰ ਸ਼ੰਕਾ ਹੈ ਕਿ ਦੇਸ਼ ਦੇ ਹਰ ਕੋਨੇ 'ਚ ਇਹ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇਸ ਕਰਕੇ ਰਾਹੁਲ ਗਾਂਧੀ ਨੇ ਦਸਤਖਤ ਅਭਿਆਨ ਸ਼ੁਰੂ ਕਰਕੇ 5 ਕਰੋੜ ਦਸਤਖਤ ਪੂਰੇ ਦੇਸ਼ ਦੇ ਲੋਕਾਂ ਤੋਂ ਕਰਾ ਕੇ ਟੀਚਾ ਹੈ ਜਿਹੜਾ ਸਾਡਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਲੈ ਕੇ ਜਾਣਾ ਹੈ, ਜਿਹਦੇ ਵਿੱਚ ਪੰਜਾਬ ਮੋਹਰੀ ਸੂਬਾ ਬਣ ਕੇ ਇਸ ਦਸਤਖਤ ਅਭਿਆਨ ਦੇ ਵਿੱਚ ਹਿੱਸਾ ਲਏਗਾ, ਤਾਂ ਜੋ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਬਚਾਇਆ ਜਾਵੇ, ਜਿਸ ਨੂੰ ਤੋੜਨ ਦੀਆਂ ਨਿਰੰਤਰ ਕੋਸ਼ਿਸ਼ਾਂ ਭਾਰਤ ਦੀ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਕਰਕੇ ਅੱਜ ਉਸ ਅਭਿਆਨ ਦੇ ਤਹਿਤ ਅੱਜ ਮੈਂ ਤੇ ਰਾਣਾ ਸਾਹਿਬ ਅਨੰਦਪੁਰ ਸਾਹਿਬ ਇੱਕ ਸ਼ੁਰੂਆਤ ਕਰਦੇ ਹੋਏ ਕਿਸੇ ਤੋਂ ਫਾਰਮ ਦੀ, ਤਾਂ ਇੱਥੇ ਅਸੀਂ ਇਹਦਾ ਆਗਾਜ਼ ਕਰਨ ਵਾਸਤੇ ਆਏ।
ਬਟ ਹੜ੍ਹਾਂ ਨਾਲ, ਹੜ੍ਹਾਂ ਦੀ ਬੜੀ ਸਮੱਸਿਆ ਰਹੀ ਜੀ ਪਿੱਛੇ, 12,500 ਕਰੋੜ ਦੀ ਗੱਲ ਚੱਲੀ ਹੈ, ਰਾਜਪਾਲ ਜੀ ਨੇ ਵੀ ਅੱਜ ਸਟੇਟਮੈਂਟ ਦਿੱਤੀ ਹੋਈ ਹੈ।
ਸੋ ਦੇਖੋ, ਪੰਜਾਬ ਦੇ ਰਾਜਪਾਲ ਵੀ ਸਾਡੇ ਨਾਲ ਧੋਖਾ ਕਰ ਰਹੇ ਆ ਤੇ ਹਿੰਦੁਸਤਾਨ ਦੀ ਸਰਕਾਰ ਵੀ ਸਾਡੇ ਨਾਲ ਧੋਖਾ ਕਰ ਰਹੀ ਹੈ। ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਤੇ ਬਾਰੇ ਮੇਰੇ ਕੋਲ ਟਿੱਪਣੀ ਸ਼ਬਦ ਨਹੀਂ ਹੈ, ਇਹ ਤਾਂ ਹੈ ਹੀ ਧੋਖੇਬਾਜ਼। 12,500 ਕਰੋੜ ਰੁਪਈਆ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਵਰਤ ਲਿਆ ਕਿਸੇ ਪਾਸੇ ਹੋਰ, ਐਸਡੀਆਰਐਫ ਦਾ ਪੈਸਾ। ਹਿੰਦੁਸਤਾਨ ਦੀ ਸਰਕਾਰ ਜਾਣਦੇ ਹੋਏ ਵੀ ਇਹਨਾਂ ਕੋਲ ਪੈਸਾ ਨਹੀਂ ਹੈ, ਇਹਨਾਂ ਨੇ ਵਰਤ ਲਿਆ, ਇੱਧਰ ਉੱਧਰ ਲਾਤਾ। ਜਾਣ ਬੁੱਝ ਕੇ ਕਹਿ ਰਿਹਾ ਗਵਰਨਰ ਤੇ ਉਹ ਵੀ ਤੁਹਾਡੇ ਖਾਤੇ 'ਚ ਪੈਸੇ ਪਏ ਆ, ਉਹ ਲਾਹ ਦਿਓ। ਕਿੱਥੋਂ ਲਾਹ ਦਿਓ? ਤੁਸੀਂ ਤਾਂ ਸਾਨੂੰ, ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ। ਉਹਦਾ ਤਾਂ ਪੀਪਾ ਖਾਲੀ ਹੈ।
ਤੁਹਾਨੂੰ ਪਤਾ ਵੀ ਇਹ ਖਾਲੀ ਹੈ, ਤੁਸੀਂ ਜਾਣਬੁੱਝ ਕੇ ਕਹਿ ਰਹੀ ਹੈ ਸਰਕਾਰ ਨਹੀਂ ਭਰਿਆ ਹੋਇਆ, ਉੱਥੋਂ ਪਾ ਦਿਓ। ਦੋਨੇ ਸਰਕਾਰਾਂ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੀਆਂ ਜਾਣਬੁੱਝ ਕੇ, ਕਿਉਂਕਿ ਇਹਨਾਂ ਨੂੰ ਇੱਥੇ ਕੁਝ ਲੱਭਦਾ ਨਹੀਂਗਾ। ਸੋ ਇਹ ਸਰਾਸਰ ਰਿਆਸਤੀ ਧੱਕਾ, ਇਹ ਫੋਕੇ ਬਿਆਨ ਹੈ ਗਵਰਨਰ ਸਾਹਿਬ ਹੋਰਾਂ ਦਾ।
4 ਸਾਲ ਲੰਘ ਗਏ ਜੀ, 1000 ਰੁਪਏ ਮਹੀਨਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀਗਾ ਜੀ, ਕੀ ਕਹੋਗੇ?
ਮੈਂ ਤਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਦੇ ਵਾਅਦੇ, ਮੁੱਖ ਮੰਤਰੀ ਸਾਹਿਬ ਦੇ ਲਾਰੇ ਵਿਆਹੇ ਵੀ ਕੁਆਰੇ। ਮੁੱਖ ਮੰਤਰੀ ਸਾਹਿਬ ਦੇ ਤਾਂ ਵਾਅਦਾ ਮੁਰਗੀ ਦੇਣ ਦਾ ਵੀ ਸੀ ਮੁਆਵਜ਼ਾ, ਆਂਡਾ ਦੇਣ ਦਾ ਵੀ ਸੀ, ਬੱਕਰੀ ਦੇਣ ਦਾ ਵੀ ਸੀ। ਉਹ ਇੱਕ ਅੱਧਾ ਫਾਰਮ ਦੀ ਸ਼ੁਰੂਆਤ ਕਰਨੀ ਸੀ, ਜਿਹੜਾ ਵੋਟ ਚੋਰ ਗੱਦੀ ਛੋੜ ਇੱਕ ਨਾਰਾ ਦਿੱਤਾ ਹੈ ਰਾਹੁਲ ਗਾਂਧੀ ਨੇ। ਅੱਜ ਦੇਸ਼ ਦੇ ਅੰਦਰ ਵੋਟ ਚੋਰੀ ਕਰਕੇ ਦੇਸ਼ ਦੇ ਅੰਦਰ ਸਰਕਾਰਾਂ ਬਣਾਈਆਂ ਜਾ ਰਹੀਆਂ। ਬੀਜੇਪੀ ਵਾਲੇ ਕੀ ਕਰ ਰਹੇ ਹੈ? ਜਿੱਥੇ ਜਿੱਥੇ ਕਾਂਗਰਸੀਆਂ ਦੀਆਂ ਵੋਟਾਂ, ਜਾਣੀ ਕਿ ਆ ਪਤਾ ਲੱਗ ਜਾਂਦਾ ਪਿੰਡ ਦੇ ਵਿੱਚ ਆ 200 ਵੋਟ ਕਾਂਗਰਸ ਦੀ ਹੈ, ਇੱਕ ਬੂਥ ਤੋਂ 50 ਵੋਟਾਂ ਉੱਥੇ ਅੜਾ ਦਿੰਦੇ ਹੈ। ਸ਼ਿਕਾਇਤ ਕਰਤਾ ਕੋਈ ਨਹੀਂ ਹੈ, ਸ਼ਿਕਾਇਤ ਕਰਤਾ ਆਪ ਹੀ ਕਿਸੇ ਦਾ ਉੱਥੋਂ ਨਾਂ ਲਿਖ ਲੈਂਦੇ ਹੈ ਤੇ ਫੇਰ 50 ਵੋਟਾਂ ਅੜਾ ਦਿੰਦੇ ਹੈ। ਮੱਧ ਪ੍ਰਦੇਸ਼ 'ਚ ਇਸ ਤਰ੍ਹਾਂ 70 ਲੱਖ ਵੋਟਰ ਅੜਾਤਾ। ਪਿੱਛੇ ਜੇ ਰਾਹੁਲ ਗਾਂਧੀ ਨੇ ਉਹ ਸਾਰੀਆਂ ਚੋਰੀਆਂ ਫੜ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਇੱਕ ਘਰੇ 80 ਵੋਟਾਂ ਬਣਾਤੀਆਂ। 18 ਸਾਲਾਂ ਦੀ ਵੋਟ ਬਣਨ ਵਾਲਾ ਜਿਹੜਾ ਨਵਾਂ ਫਾਰਮ ਹੈ 16 ਨੰਬਰ, ਉਹਦੇ ਤੇ 123 ਸਾਲਾਂ ਦੇ ਲੋਕਾਂ ਦੀਆਂ ਵੋਟਾਂ ਬਣਾਤੀਆਂ। ਜਿਨ੍ਹਾਂ ਦੀਆਂ ਵੋਟਾਂ ਕੱਟਤੀਆਂ, ਜਿਹੜੇ ਮਰੇ ਸੀ, ਉਹਨਾਂ ਨੂੰ ਰਾਹੁਲ ਗਾਂਧੀ ਨੇ ਆਪਦੇ ਘਰੇ ਸੱਦ ਲਿਆ, 100-200 ਬੰਦੇ ਨੂੰ, ਜਿਹੜੇ ਕਾਗਜ਼ਾਂ 'ਚ ਤਾਂ ਮਰੇ ਬਣਾਏ ਵੇ ਐ, ਪਰ ਉਹ ਹੈ ਜਿਉਂਦੇ। ਰਾਹੁਲ ਗਾਂਧੀ ਨੇ ਉਹਨਾਂ ਦੀ ਵੀਡੀਓ ਪਾਤੀ। ਜਿਹੜੇ ਸ਼ਿਕਾਇਤ ਕਰਤਾ ਬਿਠਾਏ ਉਹਨਾਂ ਨੇ ਵੀ ਆਹ ਸ਼ਿਕਾਇਤ ਕਰਤਾ, ਰਾਹੁਲ ਗਾਂਧੀ ਨੇ ਉਹ ਨਾਂ ਭਾਲ ਲਿਆ ਵੀ ਆਹ ਸ਼ਿਕਾਇਤ ਕਰਤਾ, ਉਹਨਾਂ ਨੂੰ ਲਿਆਂਦਾ ਸਟੇਜ ਤੇ।
ਖਾਸ ਤੌਰ ਤੇ ਪ੍ਰੋਗਰਾਮ, ਕੀ ਪ੍ਰੋਗਰਾਮ ਸੀਗਾ?
ਦੇਖੋ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਅੱਜ ਅਸੀਂ ਇੱਕ ਸ਼ੁਰੂਆਤ, ਮੈਂ ਤੇ ਰਾਣਾ ਸਾਹਿਬ ਨੇ, ਜਿਹੜੀ ਵੋਟ ਚੋਰ ਗੱਦੀ ਛੋੜ ਦਾ ਨਾਰਾ ਰਾਹੁਲ ਗਾਂਧੀ ਨੇ ਦਿੱਤਾ ਹੈ, ਜਿਸ ਪ੍ਰਕਾਰ ਵੋਟਾਂ ਦੇ ਵਿੱਚ ਧਾਂਦਲੀ ਕਰਕੇ ਔਰ ਵੋਟ ਚੋਰੀ ਕਰਕੇ ਔਰ ਲੋਕਾਂ ਦੀਆਂ ਵੋਟਾਂ ਕਟਵਾ ਕੇ ਬੀਜੇਪੀ ਸੱਤਾ ਸਰਕਾਰ 'ਚ ਆਈ ਹੈ, 70-70 ਲੱਖ ਲੋਕਾਂ ਦੀ ਵੋਟ ਕਟਾ ਦਿੱਤੀ ਗਈ। ਉਹਦੇ ਤਹਿਤ ਅਸੀਂ ਰਾਹੁਲ ਗਾਂਧੀ ਨੇ ਪਰਦਾ ਪਾਸ ਕੀਤਾ, ਇਹਨਾਂ ਦਾ ਬੀਜੇਪੀ ਦਾ ਚਿਹਰਾ ਨੰਗਾ ਕੀਤਾ ਔਰ ਪੂਰੇ ਦੇਸ਼ ਭਰ ਦੇ ਵਿੱਚ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਲੋਕਾਂ ਨੂੰ ਜਾਣੂ ਕਰਾਇਆ ਕਿ ਆਹ ਚੋਰੀ ਕੀਤੀ ਹੈ। ਦਸਤਖਤ ਅਭਿਆਨ ਸ਼ੁਰੂ ਕੀਤਾ ਅਸੀਂ ਲੋਕਾਂ ਨੇ ਔਰ ਦਸਤਖਤ ਅਭਿਆਨ ਦੀ ਅੱਜ ਪਹਿਲਾ ਜਿਹੜਾ ਫਾਰਮ ਹੈ, ਅੱਜ ਕੀਰਤਪੁਰ ਸਾਹਿਬ ਅਸੀਂ ਇੱਥੇ ਮੈਂ ਤੇ ਰਾਣਾ ਸਾਹਿਬ ਭਰਾਉਣ ਵਾਸਤੇ ਆਏ ਸੀ। ਇਸ ਤੋਂ ਬਾਅਦ ਪੂਰੇ ਜਿਹੜਾ ਅਨੰਦਪੁਰ ਸਾਹਿਬ ਇਲਾਕਾ ਹੈ, ਉਹਦੇ ਚ ਫਾਰਮ ਭਰੇ ਜਾਣੇ ਹੈ।
5 ਕਰੋੜ ਦਸਤਖਤ ਦਾ ਟੀਚਾ ਹੈਗਾ ਸਾਡਾ ਪੂਰੇ ਦੇਸ਼ ਚੋਂ। ਰਾਹੁਲ ਗਾਂਧੀ ਉਹ ਫਾਰਮ ਭਰਾ ਕੇ ਕੁਝ ਸਾਡੀਆਂ ਮੰਗਾਂ ਉਹਦੇ ਤੇ ਲਿਖੀਆਂ, ਉਹ ਲੈ ਕੇ ਨਿਰਵਾਚਨ ਸਦਨ ਜਾਣਗੇ, ਯਾਨੀ ਕਿ ਇਲੈਕਸ਼ਨ ਕਮਿਸ਼ਨ ਜਾਣਗੇ ਤੇ ਉਹਦੇ ਤੇ ਅਸੀਂ ਦੱਸਾਂਗੇ ਕਿ ਆਹ 5 ਕਰੋੜ ਦੇਸ਼ ਦੇ ਲੋਕਾਂ ਦੀ ਮੰਗ ਹੈ। ਸੋ ਇਸ ਕਰਕੇ ਉਸ ਮੁਹਿੰਮ 'ਚ ਹਿੱਸਾ ਲੈਣ ਵਾਸਤੇ ਅੱਜ ਰਾਣਾ ਸਾਹਿਬ ਦੀ ਅਗਵਾਈ ਦੇ ਹੇਠ ਮੈਂ ਕੀਰਤਪੁਰ ਸਾਹਿਬ ਆਇਆ ਸੀ।
ਤੁਸੀਂ ਰੋਪੜ ਵੀ ਵਿਜ਼ਿਟ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਜਿਹੜਾ ਮਿਲਿਆ?
ਦੇਖੋ, ਜਿਹਦੇ ਨਾਲ ਵੀ ਗੱਲ ਕਰਦੇ ਹਾਂ, ਉੱਥੇ ਇੱਕ ਬੀਜੇਪੀ ਦਾ ਸਾਨੂੰ ਵਿਅਕਤੀ ਮਿਲਿਆ, ਉਹ ਕਹਿੰਦਾ ਬੇਸ਼ੱਕ ਮੈਂ ਬੀਜੇਪੀ ਦਾ ਹਾਂ, ਲੇਕਿਨ ਇਹ ਗੱਲ ਸੱਚੀ ਹੈ ਕਿ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ। ਸਾਨੂੰ ਵੀ ਇਸ ਗੱਲ ਦਾ ਸ਼ੱਕ ਸੀ ਕਿ ਐਦਾਂ ਸਰਕਾਰ ਬਣ ਜਾਂਦੀ ਹੈ ਯਾਰ, ਇਹ ਕੀ ਹਾਲਾਤ ਹੈ, ਕਰੋਨਾ ਤੋਂ ਬਾਅਦ ਵੀ ਦੁਬਾਰੇ ਜ਼ਿਆਦੇ ਬਹੁਮਤ ਨਾਲ ਆ ਗਏ। ਪਰ ਉਹ ਸਾਡਾ ਸ਼ੱਕ ਯਕੀਨ ਚ ਅਸੀਂ ਉਦੋਂ ਹੋਇਆ ਕਿਉਂਕਿ ਰਾਹੁਲ ਗਾਂਧੀ ਬਿਨਾਂ ਸਬੂਤਾਂ ਤੋਂ ਗੱਲ ਨਹੀਂ ਕਰਦਾ। ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਅੱਜ ਬੈਕ ਫੁੱਟ ਤੇ ਇਲੈਕਸ਼ਨ ਕਮਿਸ਼ਨ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕੋਈ ਕਿਸੇ ਗੱਲ ਦਾ ਜਵਾਬ ਨਹੀਂ ਹੈ ਔਰ ਬੱਚਾ ਬੱਚਾ ਜਾਣ ਚੁੱਕਿਆ ਹੈ ਇਸ ਗੱਲ ਤੋਂ। ਹੁਣ ਉਹ ਬਿਹਾਰ ਦਾ ਇਲੈਕਸ਼ਨ ਲੁੱਟਣਾ ਚਾਹੁੰਦੇ ਐਸਆਈਆਰ ਕਰਕੇ।
ਈਵੀਐਮ ਦੇ ਉੱਪਰ ਵੀ ਬੜੇ ਸਵਾਲ ਜਿਹੜੇ ਚੁੱਕੇ ਗਏ, ਲੱਗਦਾ
100% ਈਵੀਐਮ ਤੇ ਸਵਾਲ ਜਿਹੜੇ ਆ ਉਹ ਜਾਇਜ਼ ਹੈ, ਲੇਕਿਨ ਸਬੂਤ ਰਾਹੁਲ ਗਾਂਧੀ ਨੇ ਜਿੱਦੇ ਆ ਗਿਆ ਉਹਦੇ ਗੱਲ ਕਰਨੀ।
ਤਰਨ ਤਾਰਨ ਦੇ ਲਈ ਜਿਹੜਾ ਕੈਂਡੀਡੇਟ ਡਿਕਲੇਅਰ ਕਰਤਾ ਆਮ ਆਦਮੀ ਪਾਰਟੀ ਨੇ, ਕਾਂਗਰਸ ਕਦ ਤੱਕ ਕਰ
ਕੋਈ ਗੱਲ ਨਹੀਂ ਜੀ, ਅਸੀਂ ਵੀ ਇੱਕ ਅੱਧੇ ਦਿਨ ਚ ਕੈਂਡੀਡੇਟ ਡਿਕਲੇਅਰ
ਮੁੱਖ ਮੰਤਰੀ ਕਹਿੰਦੇ ਜੀ 19,000 ਕਿਲੋਮੀਟਰ ਸੜਕਾਂ ਜਿਹੜੀਆਂ ਮੈਂ ਬਣਾ ਕੇ ਦੇ ਰਿਹਾ, ਸੜਕਾਂ ਚਮਚਮ ਕਰਦੀਆਂ, ਕੋਈ ਭ੍ਰਿਸ਼ਟਾਚਾਰ ਨਹੀਂ।
ਭਾਈ, ਮੁੱਖ ਮੰਤਰੀ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕੁਆਰੇ। ਮੁੱਖ ਮੰਤਰੀ ਸਾਹਿਬ ਦਾ ਤਾਂ ਬਹੁਤ ਕੁਛ ਹੈ, ਉਹਨਾਂ ਨੇ ਮੁਰਗੀ ਵੀ ਦੇਤੀ, ਆਂਡੇ ਵੀ ਦੇਤੇ, ਬੱਕਰੀ ਦਾ ਮੁਆਵਜ਼ਾ ਵੀ ਦੇਤਾ।